ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਖਾਲੜਾ ਪਿੰਡ ਬਿਲਕੁਲ ਨਜ਼ਦੀਕ ਕਲਸੀਆਂ ਵਾਂ, ਤਾਰਾ ਸਿੰਘ ਡਲੀਰੀ, ਮਾੜੀ ਮੇਘਾ, ਮਾੜੀ ਉਦੋਕੇ, ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ ਤੇ ਬਿਲਕੁਲ ਹਿੰਦੁਸਤਾਨ ਤੇ ਪਾਕਿਸਤਾਨ ਬਾਰਡਰ ਦੇ ਨਜ਼ਦੀਕ ਵੀਰ ਗੁਰਲਾਲ ਸਿੰਘ ਉਹਨਾਂ ਦਾ ਪਿੰਡ। ਤੇ ਨਾਲ ਦੀ ਨਾਲ ਹੀ ਅੱਜ ਤੁਹਾਨੂੰ ਆਪਾਂ ਪਸ਼ੂ ਵੀ ਦਿਖਾਉਣੇ ਆ। ਬਾਕੀ ਜਿਹੋ ਜਿਹਾ ਮਾਹੌਲ ਬਣਿਆ ਪਿਆ, ਠੀਕ ਹੈ ਜੀ, ਉਸ ਰਿਲੇਟਡ ਵੀ ਵੀਰ ਗੁਰਲਾਲ ਤੋਂ ਆਪਾਂ ਪੁੱਛ ਲਾਂਗੇ ਵੀ ਜਿਹੜੇ ਸਰਹੱਦੀ ਨਾਲ ਲੱਗਦੇ ਪਿੰਡ ਆ ਉਹਨਾਂ ਦੀ ਸਥਿਤੀ ਕੀ ਆ, ਕੀ ਹੁਕਮ ਜਾਰੀ ਹੋਏ ਆ, ਕੀ ਗੱਲਬਾਤ ਹੋ ਰਹੀ ਆ, ਠੀਕ ਹੈ ਜੀ, ਤੇ ਕੀ ਹਾਲ ਨੇ, ਉਹ ਪ੍ਰੋਪਰ ਡਿਟੇਲ ਆਪਾਂ ਗੁਰਲਾਲ ਵੀਰ ਤੋਂ ਪੁੱਛ ਲਾਂਗੇ, ਠੀਕ ਹੈ ਜੀ, ਕਿਉਂਕਿ ਕਈਆਂ ਵੀਰਾਂ ਦੇ ਮਨਾਂ ਦੇ ਵਿੱਚ ਇਹ ਬਣਿਆ ਵੀ ਕੋਈ ਸਰਹੱਦੀ ਨਾਲ ਲੱਗਦੇ ਪਿੰਡ ਠਾ ਦਿੱਤੇ ਗਏ ਆ ਤੇ ਦੂਰ ਦਰਾਡੇ ਜਿਹੜੇ ਚਾਲੇ ਪਾ ਗਏ ਗਾਂਹ ਦੀ ਗਾਂਹ, ਠੀਕ ਹੈ ਜੀ। ਬਾਕੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਗੀ, ਉਹ ਸਾਰੇ ਸਟੇ ਨੇ ਪਰਿਵਾਰ। ਬਾਕੀ ਪੂਰੀ ਗੱਲਬਾਤ ਆਪਾਂ ਵੀਰ ਗੁਰਲਾਲ ਦੇ ਨਾਲ ਕਰ ਲਾਂਗੇ। ਸੋ ਤਰੀਕ ਅੱਜ ਤੁਸੀਂ ਨੋਟ ਕਰ ਸਕਦੇ ਜੀ ਦੋਸਤੋ, 10 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ 3 ਕੁ ਵਜੇ ਦਾ। ਸੋ ਬਾਕੀ ਪੂਰੀ ਗੱਲਬਾਤ ਕਰਦੇ ਹਾਂ, ਆਓ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਗੁਰਲਾਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ ਹੈ?
ਚੜ੍ਹਦੀ ਕਲਾ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ?
ਬਹੁਤ ਵਧੀਆ ਜੀ, ਬਹੁਤ ਵਧੀਆ। ਅੱਜ ਤਾਂ ਆਰਮੀ ਦਾ ਕਮਾਂਡਰ ਹੀ ਲੱਗਣ ਡਿਆ ਗੁਰਲਾਲ।
ਹਾਂਜੀ,
ਆਰਮੀ ਦਾ ਮੈਂ ਕਮਾਂਡਰ ਹੀ ਲੱਗਣ ਡਿਆ ਅੱਜ।
ਕਮਾਂਡਰ ਸੰਧੂ ਸਾਹਿਬ ਬਣੇ ਪਏ ਆ ਤੇ ਜਜ਼ਬਾ ਬਣੇ ਆ।
ਅੱਛਾ ਗੁਰਲਾਲ, ਸਭ ਤੋਂ ਪਹਿਲਾਂ ਆਪਾਂ ਵੀਰਾਂ ਨੂੰ ਜ਼ਿਕਰ ਕੀਤਾ ਸੀਗਾ, ਅੱਜ ਜੋ ਮਾਹੌਲ ਬਣਿਆ ਪਿਆ, ਠੀਕ ਹੈ ਜੀ, ਸਾਰੇ ਭਰਾਵਾਂ ਦੇ ਮਨਾਂ ਦੇ ਵਿੱਚ ਨਾ ਦਹਿਸ਼ਤ ਦਾ ਮਾਹੌਲ ਆ, ਪਤਾ ਨਹੀਂ ਕੀ ਹੋ ਰਿਹਾ।
ਜੇਕਰ ਮਾਹੌਲ ਸੰਧੂ ਸਾਹਿਬ ਆਪਾਂ ਦੱਸ ਹੀ ਦਿੰਦੇ ਆ, ਆਪਣਾ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਆ।
ਹਾਂਜੀ।
1 ਕਿਲੋਮੀਟਰ ਤੇ ਸਾਰੇ ਇੱਥੋਂ ਉਹਨਾਂ ਦੇ ਪਿੰਡ ਸ਼ੁਰੂ ਹੋ ਜਾਂਦੇ ਆ।
ਆ
ਲਾਗੇ ਲਾਗੇ ਪਿੰਡ ਆਪਣੇ ਜਾਮਣ ਹੋ ਗਿਆ।
ਆ
ਹਾਂ, ਤੇ ਇਸ ਤਰ੍ਹਾਂ ਕਰਕੇ ਗਾਂਹ ਕੋਈ 10-12 ਕਿਲੋਮੀਟਰ ਦੀ ਵਿੱਥੀ ਤੇ ਲਾਹੌਰ ਹੋ ਗਿਆ।
ਆ
ਹਾਂ, ਇਸ ਤਰ੍ਹਾਂ ਕਰਕੇ ਸਾਰੇ ਉਹਨਾਂ ਦੇ ਪਿੰਡ ਵੀ ਆਪਣੇ ਨਜ਼ਦੀਕ ਹੀ ਆ ਜਾਂਦੇ ਬਿਲਕੁਲ।
ਲਾਹੌਰ ਵੀ ਇੱਥੋਂ ਸਾਰਾ 10-12 ਕਿਲੋਮੀਟਰ।
10-12 ਕਿਲੋਮੀਟਰ ਦੀ ਦੂਰੀ ਤੇ। ਸਾਡੇ ਜਦੋਂ ਪਹਿਲਾਂ ਬਜ਼ੁਰਗ, ਹੁਣ ਤੇ ਚਲੋ ਆਪਣੇ ਸ਼ਹਿਰ ਅੱਡ ਹੋ ਗਏ, 47 'ਚ ਵੰਡ ਹੋ ਗਈ।
ਹਾਂ ਹਾਂ,
ਪਹਿਲਾਂ ਜਦੋਂ ਕੋਈ ਚੀਜ਼ ਆ ਲਿਆਉਣੀ ਹੁੰਦੀ ਸੀ, ਇਹਨੂੰ ਜਾਂਦੇ ਸੀ ਤੇ ਲਾਗੇ ਪੈਂਦਾ ਸੀ।
ਆਪਣੀ ਰਾਜਧਾਨੀ ਸੀਗੀ ਵੀ ਸਾਂਝਾ ਮੁਲਕ ਸੀ ਆਪਣਾ।
ਹਾਂਜੀ, ਹਾਂ, ਸਾਡਾ ਬਿਲਕੁਲ ਬਾਰਡਰ ਤੇ ਪਿੰਡ ਆ।
ਹਾਂ ਹਾਂ
ਸਾਨੂੰ ਅਜੇ ਤਾਈਂ ਕਿਸੇ ਨੇ ਨਹੀਂ ਆਖਿਆ ਇੱਥੋਂ ਉੱਠੋ, ਕੋਈ ਸਮਾਨ ਕੱਢੋ।
ਹਾਂ,
ਆਹ ਵੇਖ ਲਓ, ਇਸ ਤਰ੍ਹਾਂ ਟਰਾਲੀਆਂ ਖਲੋਤੀਆਂ, ਟਰੈਕਟਰ ਘਰੇ ਖਲੋਤੇ, ਕੋਈ ਅਸੀਂ ਕਦੇ ਨਹੀਂ ਜੀ ਗਏ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਜਿਹੜਾ ਮੀਡੀਆ ਨੇ ਸੰਧੂ ਸਾਹਿਬ ਲੋਕਾਂ ਦੇ ਜ਼ਿਆਦਾ ਮਨਾਂ 'ਚ ਡਰ ਜਿਹਾ ਬਾਤਾ।
ਜਿਹੜਾ ਨੈਸ਼ਨਲ ਮੀਡੀਆ ਨੇ ਜ਼ਿਆਦਾ ਨਾ ਡਰ ਮਾਹੌਲ ਜ਼ਿਆਦਾ ਪੈਦਾ ਕਰ ਦਿੱਤਾ।
ਹਾਂ ਹਾਂ, ਇੱਕ ਥੋੜੀ ਜਿਹੀ ਨਾ ਭੇਡ ਚਾਲ ਬਣ ਗਈ ਹੈ। ਜੇ ਇੱਕ ਨੇ ਮੰਨ ਲਓ ਆ ਮੈਂ ਮੇਰਾ ਵਪਾਰ ਦਾ ਕੰਮ ਹੈ ਨਾ, ਆ ਮੈਂ ਦੋ ਚਾਰ ਡੰਗਰ ਵੇਖ ਗਏ ਨਾ ਸ਼ਾਮਾਂ ਤਾਈਂ, ਕਿਸੇ ਨੇ ਆਖਣਾ ਉੱਠ ਕੇ ਚਲੇ ਗਏ ਆ, ਦਵਾ ਦਾ ਮਗਰ ਭੱਜ ਗਏ।
ਆ ਆ ਹਾਂ ਆ
ਅਜੇ ਸਾਡੇ ਪਿੰਡਾਂ 'ਚ ਨਹੀਂ ਇਹੋ ਜਿਹਾ ਕੋਈ ਚੱਕਰ ਹੈਗਾ, ਕੋਈ ਗਾਂ ਥਾਵਾਂ ਤੋਂ ਲੋਕ ਹਟਦੇ ਵੀ ਜਾਂਦੇ ਆ ਪਿਛਾਂਹ।
ਹਟਦੇ ਜਾਂਦੇ ਆ।
ਹਾਂ, ਸਾਡੇ ਪਰ ਅਜੇ ਤਾਈਂ ਕੋਈ ਨਹੀਂ ਕਿਤੇ ਗਿਆ ਸੋ।
ਕੋਈ ਨਹੀਂ, ਕੋਈ ਇਹੋ ਜਿਹੀ ਅਨਾਉਂਸਮੈਂਟ ਨਹੀਂ ਹੋਈਗੀ।
ਲਾਗੇ ਲਾਗੇ ਕੋਈ 5 ਕਿਲੋਮੀਟਰ ਦੀ ਵਿੱਥੀ ਦੇ ਖਾਲੜਾ, ਕਲਸੀਆਂ, ਐਨੂੰ ਵਾਂ, ਰਾਜੋਕੇ, ਕੋਈ ਲੌਸਮੈਂਟ ਨਹੀਂ ਹੋਈ, ਕੋਈ ਕਿਤੇ ਨਹੀਂ ਗਿਆ।
ਹਾਂ ਹਾਂ, ਇੱਕ ਗੱਲ, ਪਿੰਡ ਵੀ ਵੱਡੇ ਆ, ਕਾਫੀ ਪੱਤੀਆਂ ਦੇ ਪਿੰਡ ਆ, ਵੱਡੇ ਪਿੰਡ ਆ, ਕੋਈ ਛੋਟਾ ਮੋਟਾ ਪਿੰਡ ਨਹੀਂ।
ਹਾਂਜੀ ਸੰਧੂ ਸਾਹਿਬ, 12 ਪੱਤੀਆਂ ਸਾਡਾ ਪਿੰਡ ਹੈ ਤੇ ਮੇਰੀ ਨਿਗਾਹ ਨਾਲ ਕੋਈ ਬੰਦਾ ਨਹੀਂ ਅਜੇ ਉੱਠਿਆ।
ਆ ਲਓ ਵੀ ਠੀਕ ਆ ਜੀ।
ਹਾਂਜੀ,
ਸੋ ਇਸ ਕਰਕੇ ਮੇਰਾ ਭਰਾ ਹੌਸਲਾ ਰੱਖੋ, ਠੀਕ ਆ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਆਪਾਂ ਵੀ ਅਰਦਾਸ ਬੇਨਤੀ ਕਰਦੇ ਆ, ਬਿਲਕੁਲ ਸ਼ਾਂਤੀ ਤੇ ਇਤਫਾਕ ਬਣਿਆ ਰਵੇ, ਦੋਵੇਂ ਮੁਲਕਾਂ ਦੇ ਵਿੱਚ ਜਿਵੇਂ ਪਹਿਲਾਂ, ਠੀਕ ਆ ਜੀ, ਮੇਲ ਮਿਲਾਪ ਵਧਣ ਲੱਗਾ ਸੀਗਾ, ਕੁਝ ਸਿਆਸਤ ਦਾ ਕਾਰਨ, ਠੀਕ ਆ ਜੀ, ਲਾ ਲਓ ਜਿਵੇਂ ਵੀ ਆ, ਸਾਰੇ ਭਰਾ ਸੂਝਵਾਨ ਆ, ਸਿਆਣੇ ਆ, ਤੇ ਇਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਚਲੋ ਜਲਦੀ ਰਾਹਤ ਮਿਲੇ, ਫਿਰ ਮੁੜ ਉਹੋ ਜਿਹੇ ਮਾਹੌਲ ਜਿਹੜੇ ਆ ਬਹਾਲ ਹੋਣ, ਠੀਕ ਆ ਜੀ। ਤੇ ਬਾਕੀ ਘਬਰਾਉਣ ਦੀ ਲੋੜ ਨਹੀਂ, ਸਾਰੇ ਪਿੰਡ ਆਪਾਂ ਜਿਹੜੇ ਹੁਣ ਵੀਡੀਓ ਬਣਾ ਰਹੇ ਆ ਸਰਹੱਦੀ ਪਿੰਡਾਂ ਦੇ ਕੋਲ ਲਾਗੇ ਬੰਨੇ ਵੀਡੀਓ ਬਣਾ ਰਹੇ ਆ, ਕੋਈ ਉਹੋ ਜਿਹੀ ਜਿਹੜੀ ਆ ਭੀੜ ਸੰਘੀੜ ਨਹੀਂ ਹੈਗੀ।
ਸੰਧੂ ਸਾਹਿਬ, ਸਾਨੂੰ ਹੁਣ ਮੰਨ ਲਓ ਆ ਸਾਡਾ ਬਾਰਡਰ ਤੇ ਪਿੰਡ ਹੈ ਨਾ, ਪਤਾ ਨਹੀਂ ਆਪਣੇ ਚਲੋ ਭੈਣ ਭਰਾਵਾਂ ਦਾ ਸਤਿਕਾਰ ਕਰਦੇ ਆਪਾਂ, ਜਿਹੜੇ ਆਪਾਂ ਨੂੰ ਫੋਨ ਲਾਉਂਦੇ ਆ ਪੁੱਛਦੇ ਹਾਲ ਚਾਲ ਵੀ ਕਿਸ ਤਰ੍ਹਾਂ ਹੈ।
ਹਾਂਜੀ ਹਾਂ
ਕਈਆਂ ਦੇ ਫੋਨ ਆਉਂਦੇ ਆ ਵੀ ਤੁਹਾਡਾ ਪਿੰਡ ਠਾਤਾ ਹੈ, ਕਿੱਥੇ ਚਲੇ ਗਏ ਜੇ ਕਿੱਥੇ ਨਹੀਂ। ਅਸੀਂ ਬਿਲਕੁਲ ਆਪਦੇ ਘਰ ਬੈਠੇ ਆ, ਆਪਦਾ ਕੰਮ ਧੰਦਾ ਕਰਨ ਡਿਆ, ਕੋਈ ਪੈਲੀ ਵਾਹੁਣ ਡਿਆ, ਕੋਈ ਰੂੜੀ ਪਾਉਣ ਡਿਆ, ਆਪਣਾ ਪਸ਼ੂ ਵਪਾਰ ਦਾ ਧੰਦਾ ਆਪਾਂ ਉਹ ਲਿਆ ਕੇ ਵੇਚਣ ਡਿਆ, ਕੋਈ ਚੱਕਰ ਨਹੀਂ ਗਾ।
ਹਾਂ, ਘਰ ਬੈਠੇ ਆ। ਹਾਂ ਅੱਛਾ ਗੁਰਲਾਲ, ਮੈਂ ਵੀ ਤੇਰੇ ਨਾਲ ਕੱਲ ਗੱਲ ਕਰਦਾ ਪਿਆ ਸੀ, ਚਲੋ 2 4 5 ਦਿਨਾਂ ਤੋਂ ਹਫ਼ਤੇ ਦੇ ਜਿਹੜੇ ਨਾ ਮਾਹੌਲ ਸੰਗੀਨ ਬਣਿਆ ਪਿਆ।
ਹਾਂਜੀ ਹਾਂ
ਮੈਂ ਤੈਨੂੰ ਕੱਲ ਵੀ ਪੁੱਛਣ ਡਿਆ ਸੀ ਵੀ ਕੋਈ ਫਾਇਰਿੰਗ ਦੀ ਆਵਾਜ਼, ਕੋਈ ਤੋਪਾਂ ਦੀ ਜਾਂ ਕੋਈ ਖੜਾਕ ਦੀ ਕੋਈ ਆਵਾਜ਼ ਆ, ਕੋਈ ਗੱਲਬਾਤ ਨਹੀਂ।
ਹਾਂਜੀ, ਕੋਈ ਚੱਕਰ ਨਹੀਂ ਸੰਧੂ ਸਾਹਿਬ, ਇੱਥੇ ਕੋਈ ਗੱਲ ਨਹੀਂ ਅਜੇ ਦੀ। ਹਾਂ, ਅਜੇ ਮਾਲਕ ਦੀ ਕਿਰਪਾ ਵਾਹਿਗੁਰੂ ਦੀ।
ਚਲੋ ਸ਼ੁਕਰ ਹੈ ਮਾਲਕ ਦਾ। ਹਾਂ ਚਲੋ ਹਾਂ, ਨਹੀਂ ਨਹੀਂ ਜੀ, ਸੱਚੇ ਪਾਤਸ਼ਾਹ, ਠੀਕ ਆ ਜੀ, ਕਿਰਪਾ ਰੱਖੇ ਤੇ
ਹਾਂ, ਤੇ ਗਾੜੀ ਕੁਝ ਆਪਾਂ ਕਹਿ ਨਹੀਂ ਸਕਦੇ ਸਮੇਂ ਦੇ ਆ। ਹਾਂਜੀ, ਅਜੇ ਤਾਂ ਸੰਧੂ ਸਾਹਿਬ ਮਾਲਕ ਦੀ ਕਿਰਪਾ, ਕੋਈ ਫੈਰ ਨਹੀਂ ਹੋਇਆ, ਕੋਈ ਸਾਡੇ ਇੱਥੇ ਡਰੋਨ ਨਹੀਂ ਡਿੱਗਾ, ਕਿਸੇ ਸਾਨੂੰ ਉੱਠਣ ਲਈ ਨਹੀਂ ਆਖਿਆ।
ਹਾਂ ਬਿਲਕੁਲ ਜੀ। ਲੈ ਵੀ ਗੁਰਲਾਲ ਵੀਰੇ, ਇਹ ਤਾਂ ਸੀਗੇ ਆਹ ਤਿੰਨ ਨਗ ਨੇ ਅੱਜ।
ਹਾਂਜੀ, ਵਧੀਆ ਕੰਮ ਕਾਰ ਚੱਲੀ ਜਾਂਦੇ ਆ। ਅੱਜ ਸੰਧੂ ਸਾਹਿਬ ਆਪਾਂ ਤਿੰਨ ਨਗ ਲਿਆਂਦੇ ਆ। ਹਾਂਜੀ,
ਲਓ ਵੀ ਮਾਲ ਇੱਕ ਵਾਰੀ ਆਪਾਂ ਤੁਹਾਨੂੰ ਮੁੜ ਵਾਪਸੀ ਕਰਦੇ ਆ, ਇੱਧਰ ਪਸ਼ੂ ਦਿਖਾਵਾਂਗੇ। ਦੋ ਵਹਿੜਾਂ, ਇੱਕ ਸਾਹੀਵਾਲ ਦੇ ਵਿੱਚ ਵਹਿੜ ਆ, ਬੜੀ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਹੈ ਤੁਹਾਨੂੰ, ਬਿਲਕੁਲ ਨਿੱਕਾ ਜਿਹਾ ਮੁੱਲ ਹੋਊਗਾ। ਇੱਕ ਇੱਧਰ HF breed ਦੇ ਵਿੱਚ ਵੱਛੀ ਦਿਖਾਉਣੀ ਹੈ, ਦੂਜਾ ਸੂਆ ਸੂਣ ਵਾਲੀ, ਗੱਬਣ ਟੁੱਕੀ ਤਿਆਰੀ ਤੇ ਆ, ਬਹੁਤ ਭਾਅ ਪੜਤੇ ਵਾਲੀ ਆ। ਇੱਧਰ ਇੱਕ niliravi ਦੀ ਮੱਝ ਆ ਦੋਸਤੋ, ਟੇਢੇ ਕੱਟ ਦੇ ਵਿੱਚ, ਸੱਜੇ ਪਾਸੇ ਟੇਢਾ ਕੱਟ ਤੇ ਬਿਲਕੁਲ ਤਾਜ਼ੀ ਸੂਈ ਮਗਰ ਕੱਟੀ ਆ। ਲੈ ਵੀ ਗੁਰਲਾਲ ਵੀਰੇ ਸ਼ੁਰੂਆਤ ਕਰਦੇ ਇਹ ਮੱਝ ਤੋਂ।
ਸ਼ੁਰੂਆਤ ਸੰਧੂ ਸਾਹਿਬ ਇਹ ਤੀਜੇ ਸੂਏ ਮੱਝ ਕੱਲ ਤੜਕੇ ਦੀ ਸੂਈ ਜੇ, ਆ ਕੱਟੀ ਜੇ ਇਹਦੇ ਮਗਰ।
ਠੀਕ ਹੈ ਜੀ,
12 ਲੀਟਰ ਹੁਣ ਮੱਝ ਥੱਲੇ ਬੌਲਾ ਤਿਆਰ ਹੈ, ਜਿਸ ਤਰ੍ਹਾਂ ਕੋਈ ਭੈਣ ਭਰਾ ਮਰਜ਼ੀ ਆ ਗਿਆ ਆਪਦੀ ਤਸੱਲੀ ਕਰੇ, 2 ਟਾਈਮ 3 ਟਾਈਮ ਚੋਵੇ।
ਠੀਕ ਹੈ ਜੀ।
ਜੇ ਕੋਈ ਆਨਲਾਈਨ ਮੰਗਾਉਂਦਾ 11 ਦੇ ਮੰਗਾ ਲੇ, ਜੇ ਇਸ ਤਰ੍ਹਾਂ ਮੰਗਾਉਂਦਾ 12 ਕਿਲੋ ਦੁੱਧ ਹਾਜ਼ਰ ਬੌਲਾ।
ਹਾਂ ਹਾਂ ਵੀ ਸਟਾਰਟਿੰਗ ਚੰਗੀ ਆ।
ਸਟਾਰਟਿੰਗ ਸੰਧੂ ਸਾਹਿਬ 12 ਕਿਲੋ ਤੋਂ ਹੋਈ ਇਹਦੀ।
ਹਾਂ
ਦੂਜੇ ਸੂਏ ਮੱਝ ਨੇ 15 ਕਿਲੋ ਦੁੱਧ ਚਵਾਇਆ ਜੀ, ਹੁਣ ਤੀਜੇ ਸੂਏ ਸੂਈ ਜੀ।
ਲਓ ਵੀ ਸੋ ਢਾਂਚਾ ਇੱਕ ਵਾਰੀ ਕਰ ਲਾ, ਥੋੜਾ ਸਲੋ ਤੋਰੀ ਮੇਰਾ ਭਰਾ।
ਸੰਧੂ ਸਾਹਿਬ ਸਿਰਫ ਇਹਦਾ ਸਿੰਗ ਹੀ ਖੁੱਲਾ, ਬਾਕੀ ਦੁੱਧ ਨੂੰ ਖੁੱਲੀ।
ਸੋ ਢਾਂਚਾ ਚੈੱਕ ਕਰੋ, ਠੀਕ ਆ ਜੀ। ਆਹ ਦੇਖੋ ਜੀ, ਅਸਲ ਦੇ ਵਿੱਚ ਬਹੁਤ ਖੂਬਸੂਰਤ ਜਿਹੜੀ ਨੀਲੀ ਰਾਵੀ ਦੀ ਮੈਂਹ ਆ ਦੋਸਤੋ, ਸਫੇਦੀ ਨਹੀਂ ਆਪਾਂ ਕਵਾਂਗੇ, ਮਾਰਕਿੰਗ ਆ, ਮਾਰਕਿੰਗ ਬਹੁਤ ਜ਼ਿਆਦਾ ਵਾਜਬ ਜਾਇਜ਼ ਮਾਰਕਿੰਗ ਆ। ਟੇਢਾ ਕੱਟ, ਅੱਖ ਬਿੱਲੀ ਮਣਕੀ।
ਇਹ ਸੰਧੂ ਸਾਹਿਬ ਪਾਕਿਸਤਾਨ ਦੀਆਂ niliravi ਮੰਗਦੇ ਉਹ ਚੀਜ਼ੇ ਕਿਆ ਕਰੋ ਚੈੱਕ, ਕੱਟ ਕਿਤੇ ਨਹੀਂ ਜੇ ਟੁੱਟਦਾ।
ਆ ਹਾਂ ਇਸ ਤੋਂ ਬਾਅਦ ਜਿਹੜਾ ਦੋਸਤੋ ਕੋਈ ਸਫਾਈ ਨਾਲ ਡਿਟੇਲ ਨਹੀਂ ਦੇ ਸਕਦਾ, ਕਿਉਂਕਿ ਲਾਗੇ ਬੰਨੇ ਦੇ ਮਾਹੌਲ ਸਾਰੇ ਪਤਾ ਹੀ ਹੈ ਗੁਰਲਾਲ ਨੂੰ ਵੀ। ਤੇ ਇੱਕ ਵਾਰੀ ਢਾਂਚਾ ਤੁਸੀਂ ਇਸ ਮੱਝ ਦਾ ਚੈੱਕ ਕਰੋ, ਤੀਜਾ ਸੂਆ ਸੂਈ ਤੇ 14-15 ਲੀਟਰ ਦੂਜੇ ਸੂਏ ਦੁੱਧ ਚਵਾਇਆ ਤੇ 10 ਲੀਟਰ ਤੋਂ ਹੁਣ ਬੌਲੇ ਤੋਂ ਸਟਾਰਟਿੰਗ ਅੱਜ ਦੂਜਾ ਦਿਨ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਫੁੱਲ ਵਜਨ weight ਆ, ਲੰਬਾਈ ਲੰਬੂਈ ਚੰਗੀ ਆ ਮੈਂਹ ਦੀ। ਬਾਕੀ ਥਣ ਚੱਡਾ ਬਹੁਤ ਖੂਬਸੂਰਤ, ਵੇਨਸ ਵੂਨਸ ਕਾਫੀ ਜ਼ਿਆਦੀ ਹਵਾਨੇ ਚੱਡੇ ਦੇ ਉੱਪਰ। ਜਿਵੇਂ ਕਿ ਨਾਰਮਲੀ ਆਪਾਂ ਗੱਲ ਕਰਦੇ ਵੀ ਧੁੰਨ ਤੋਂ ਸਟਾਰਟ ਹੋ ਕੇ ਬੈਕ ਸਾਈਡ ਬਿਲਕੁਲ ਤੂ ਤੱਕ ਜਿਹੜਾ ਦੋਸਤੋ ਲੇਵਾ ਬਣਾਈ ਫਿਰਦੀ ਕਰਮਾਂ ਵਾਲੀ,
ਸੰਧੂ ਸਾਹਿਬ ਬੱਚਾ ਬੜਾ ਟੌਪ ਦਾ ਵੇਖੋ ਮਗਰ ਕੱਟੀ।
ਮਗਰ ਕੱਟੀ ਆ ਗਈ ਆ। ਚਲੋ ਇਹਨਾਂ ਵੀ ਥੋੜਾ ਕਿਸੇ ਭਰਾ ਨੇ, ਠੀਕ ਆ ਜੀ, ਆਪਾਂ ਕਹਿ ਦਈਏ ਵੀ ਕ੍ਰੋਸ ਬਰੀਡਿੰਗ ਹੋ ਗਈ ਆ, ਠੀਕ ਆ ਜੀ। ਬੱਚਾ ਕਿਸੇ ਭਰਾ ਨੇ ਬਿਲਕੁਲ ਮਾਲੀ ਕਿਤੇ ਮੋਹਰਾ ਦੇ ਮਾਲੀ ਤੋਂ ਕਰਾਤੀ ਆ, ਕੱਟੀ ਆ ਗਈ ਆ। ਕਿਸੇ ਭਰਾ ਨੇ ਬੱਚੇ ਲੈਣੇ ਆ ਨੈਕਸਟ ਫਿਊਚਰ ਟਾਈਮ ਦੇ ਵਿੱਚ ਤੇ ਚੰਗੇ ਮਾਲੀ ਦੀ ਸਿਲੈਕਸ਼ਨ ਕਰਕੇ ਤੁਸੀਂ ਬੱਚੇ ਚੰਗੇ ਲੈ ਸਕਦੇ ਜੀ।
ਸੰਧੂ ਸਾਹਿਬ, ਜਿਹੜੇ ਹਿਸਾਬ ਨਾਲ ਮੱਝ ਦੀ ਸਟਾਰਟਿੰਗ ਹੈ ਨਾ, 15-16 ਕਿਲੋ ਤੋਂ ਨਾਰਮਲ ਸੇਵਾ ਤੇ ਮੱਝ ਚਵਾ ਦੂਗੀ।
ਹਾਂ, ਲੈ ਵੀ ਕਰ ਲਾ ਇੱਕ ਆਹ ਦੇਖੋ ਜੀ,
niliravi ਚਿੱਟੇ ਪੈਰਾਂ ਤੋਂ ਨਹੀਂ ਹੁੰਦੀ ਸੰਧੂ ਸਾਹਿਬ, ਇਹੋ ਜਿਹੇ ਕੰਮਾਂ ਤੋਂ ਹੁੰਦੀ ਜੀ।
ਆਹ ਗੁਣਾ ਤੋਂ ਹੁੰਦੀ ਆ ਨੀਲੀ ਰਾਵੀ, ਠੀਕ ਆ ਜੀ।
ਹਾਂ,
ਸੋ ਬਾਕੀ ਬਹੁਤ ਸੋਹਣੀ ਵੇਲ ਵੂਣ, ਠੀਕ ਆ ਜੀ, ਹਵਾਨੇ ਚੱਡੇ ਦੇ ਉੱਪਰ। ਆਹ ਦੇਖੋ,
ਥੋੜੀ ਕੈਮਰਾ ਡਰਦੀ, ਕੋਈ ਚੱਕਰ ਨਹੀਂ, ਪੋਲੀ ਧਾਰ।
ਹਾਂ ਕੋਈ ਗੱਲ ਨਹੀਂ। ਆਹ ਦੇਖੋ,
ਵਿਰਲ ਵੇਖੋ ਸੰਧੂ ਸਾਹਿਬ।
ਲਓ ਜੀ, ਠੀਕ ਆ ਜੀ। ਸੋ ਇਹਨੂੰ ਆਪਾਂ ਕਹਿ ਸਕਦੇ ਹਾਂ ਦੋਸਤੋ ਮਰਲੇ ਦੀਆਂ ਮਰਲੇ ਵੰਡਾਂ, ਕਾਫੀ ਸੋਹਣਾ ਵੰਡ ਵਿਰਲਾ, ਬਾਕੀ ਚੱਡਾ ਬਹੁਤ ਸੋਹਣਾ, ਭਰਵਾਂ ਚੱਡਾ ਤੇ ਕਾਫੀ ਚੌੜਾ, ਠੀਕ ਆ ਜੀ, ਉੱਪਰੋਂ ਚੌੜਾਈ ਦੇ ਵਿੱਚ ਤੇ ਅੱਗੋਂ ਪਿੱਛੋਂ ਕਰਮ ਵਾਲੀ 4x4 ਹੀ ਆ, ਠੀਕ ਆ। ਤੇ ਇਹ ਗੁਰਲਾਲ ਵੀਰੇ ਕੀ ਮੁੱਲ ਕਿੰਨੇ ਦੀ ਦਵਾਂਗੇ?
ਸੰਧੂ ਸਾਹਿਬ, ਸਿੰਗਾਂ ਤੋਂ ਬਿਨਾਂ ਮੱਝ ਕਿਸੇ ਪਾਸਿਓਂ ਨਹੀਂ ਜੇ ਖੁੰਝੀ। ਵੇਖੋ ਪਿੱਠ ਪੁੜਾ, ਥਾਂਲੇ ਵਾਜ ਦੇਖੋ, ਦੋ ਬੰਨੇ ਇੱਕੋ ਜਿਹੀਆਂ ਨਾੜਾਂ।
ਹਾਂ ਹਾਂ ਹਾਂ, ਬੇਸ ਬੂੰਸ ਬਹੁਤ ਸੋਹਣੀ ਆ, ਹਾਂ ਬਹੁਤ ਪਿਆਰੀ ਮੈਂ ਆ।
ਹਾਂ, ਵਿਰਲ ਬਹੁਤ ਵਧੀਆ ਮੱਝ ਦਾ।
ਲਓ ਜੀ, ਲਓ ਵੀ ਗੁਰਲਾਲ, ਲਾਊਗੀ ਟਾਪ 14-15 ਲੀਟਰ ਪਹੁੰਚਾ ਦੂਗੀ ਕੀ
ਸੰਧੂ ਸਾਹਿਬ, 15 ਕਿਲੋ ਤੋਂ ਪਲੱਸ ਦੁੱਧ ਦਊਗੀ, ਸੇਵਾ ਵਾਲਾ ਬੰਦਾ ਚਾਹੀਦਾ ਅੱਗੋਂ।
ਆ ਦੇਣਾ ਚਾਹੀਦਾ ਮੈਂ, ਠੀਕ ਆ, ਬਹੁਤ ਵਧੀਆ।
ਹਾਂਜੀ, ਹੁਣ ਇਹ ਥੱਲੇ 12 ਕਿਲੋ ਦੁੱਧ ਆ, ਕੱਲ ਦੀ ਸੂਈ ਥੱਲੇ।
ਵੀ 12 ਕਿਲੋ।
ਹਾਂ, ਜਿਸ ਤਰ੍ਹਾਂ ਕੋਈ ਮਰਜ਼ੀ ਤਸੱਲੀ ਕਰੇ। ਮੁੱਲ ਕਰਨ ਨੂੰ ਸੰਧੂ ਸਾਹਿਬ ਇਹਦਾ ਕਰ ਲਈਏ ਭਾਵੇਂ 1.35, 1.30, ਡਿਮਾਂਡ ਇਹਦੀ ਹੈਗੀ ਜੀ 1,25,000, ਜੈਸ ਨੂੰ 1.22 ਦੀ ਮੱਝ ਦੇ ਦਾਂਗੇ।
ਲਓ ਵੀ, ਹਾਂ ਆ ਆ 1.22 ਦੀ ਵੀ ਹਾਂ ਨਾ ਹੀ ਹੈ।
ਹਾਂਜੀ ਹਾਂਜੀ, ਵੱਡੀ ਮੈਂ ਆ 15 ਕਿਲੋ ਵਾਲੀ।
ਲਓ ਵੀ ਮੱਝ ਵੀ ਦੋਸਤੋ ਛੱਡਣ ਵਾਲੀ ਨਹੀਂ ਗੀ, 15 ਸਿਰੀ ਮੈਂ ਆ। ਬਾਕੀ ਪਾਰਖੂ ਜਿਹੜੇ ਭਰਾ ਨੇ ਆਪਣੇ ਬਰੀਡਿੰਗ ਤੇ ਕੰਮ ਕਰਦੇ ਆ, ਜਿਨ੍ਹਾਂ ਨੇ ਕੋਈ ਆਪਦੇ 5-5 7-7 ਸਾਲ ਗਾਲੇ ਆ, ਗਾਲੇ ਨਹੀਂ ਕਵਾਂਗੇ ਵੀ ਮਿਹਨਤ ਦੇ ਵਿੱਚ ਰਹੇ ਆ, ਠੀਕ ਆ ਜੀ, ਕਸ਼ਮਕਸ਼ ਕਰਦੇ ਰਹੇ ਆ, ਉਹਨਾਂ ਨੂੰ ਵੇਖਦਿਆਂ ਸਰ ਪਤਾ ਲੱਗ ਜਾਣਾ ਵੀ ਸ਼ੈ ਕੀ ਆ।
ਸੰਧੂ ਸਾਹਿਬ, ਜਿੰਨੇ ਤੇ ਮੰਨ ਲਓ ਆਪਾਂ ਨਹੀਂ ਆ ਤੇ ਆਪਣੇ ਘਰ ਬੱਝੀ ਤੇ ਆਪਾਂ ਤਾਰੀਫ ਕਰਨੀ ਆ, ਸਾਰੇ ਭੈਣ ਭਰਾ ਵੀਡੀਓ ਤੇ ਵੇਖ ਲੈਣੀ ਆ।
ਹਾਂ ਹਾਂ
ਜਿਹਨੂੰ ਤੇ ਪਤਾ ਉਹਨੇ ਲਾਉਣਾ ਮਿੰਟ ਲੈਣ ਲੱਗੇ ਨੇ, ਦੂਜੇ ਮੇਰੇ ਵਰਗੇ ਨੇ ਆਖਣਾ ਸਿੰਗ ਬੜਾ ਗੰਦਾ, ਫਲਾਣ ਆ, ਠੀਕ ਆ।
ਹਾਂ, ਬਸ ਬਸ ਬਸ। ਚਲੋ ਸਿੰਗ ਥੋੜਾ ਜਿਹਾ ਉੱਚਾ ਖੁੱਲਾ ਹੀ ਫੱਬਦਾ ਮਈਆਂ ਨੂੰ।
ਹਾਂ, ਸਿੰਗ ਸੰਧੂ ਸਾਹਿਬ ਉੱਚਾ ਕੁੱਡਾ ਲੈ ਗਈ ਆ, ਬਾਕੀ ਕਿਸੇ ਵੀ ਪਾਸੇ ਨਹੀਂ ਮੱਝ ਖੁੰਝੀ।
ਹਾਂ ਚੰਗੀ ਆ, ਬਹੁਤ ਸੋਹਣਾ ਡਿਜ਼ਾਈਨ ਡਿਜ਼ੂਨ ਆ ਦੋਸਤੋ।
ਦੁੱਧ 12 ਕਿਲੋ ਤੋਂ ਸਟਾਰਟਿੰਗ ਆ।
12 ਕਿਲੋ ਬੋਲੇ ਤੋਂ ਸਟਾਰਟਿੰਗ ਆ, ਕਿਉਂਕਿ ਭਰਾਵਾਂ ਨੇ ਕਹਿਣਾ ਵੀ ਯਾਰ ਕੱਲ ਦੀ ਸੂਈ ਹੈ ਤੇ 12 ਕਿਲੋ ਬੋਲੇ ਤੋਂ ਸਟਾਰਟਿੰਗ ਆ, ਉਹ ਤੁਸੀਂ ਆ ਕੇ ਆਪਣੀ ਤਸੱਲੀ ਕਰ ਹੀ ਲੈਣੀ ਆ, ਠੀਕ ਆ ਜੀ।
ਆ ਵੇਖੋ, ਦੋ ਕੁ ਧਾਰਾਂ ਮਾਰੀਆਂ, ਵੇਖੋ ਪਸਮਾ ਹੀ ਏ। ਦੋ ਧਾਰਾਂ ਮਾਰੀਆਂ, ਪਸਮਾ ਹੀ ਮੱਝ।
ਸੋ ਥੱਬਿਆਂ ਦਾ ਥੱਬੇ ਲੇਵਾ, ਪਸੰਦ ਆਊਗੀ, ਬਹੁਤ ਵਧੀਆ ਕੁਆਲਿਟੀ ਆ। ਇੱਧਰ ਸੈਕਿੰਡ ਨੰਬਰ ਤੇ ਗੁਰਲਾਲ,
ਇੱਕ ਬਾਈ ਚੋਂ ਸੰਧੂ ਸਾਹਿਬ ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ ਉਹਦਾ।
ਚਲੋ ਮੌਕੇ ਤੇ ਵੇਖ ਲਿਓ, ਕੋਈ ਸੱਜਣ ਆਪਣਾ ਲਾਗੇ ਲੱਗਦਾ ਤੇ ਜ਼ਰੂਰ ਮਾਨਤਾਨ ਕਰਿਆ ਜੇ।
ਹਾਂ, ਇਹ ਸੰਧੂ ਸਾਹਿਬ ਦੂਜੇ ਸੂਏ ਵੈੜ ਸੂਣੀ ਜੇ।
ਸੈਕਿੰਡ ਟਾਈਮਰ ਆ ਤੇ ਸਮਾਂ ਲੈ ਜੂ ਅਜੇ।
ਹਾਂਜੀ, ਸਮਾਂ ਸੰਧੂ ਸਾਹਿਬ 5 ਤੋਂ 6 ਦਿਨ ਲੈ ਜੂਗੀ। ਪਹਿਲੇ ਸੂਏ ਨੇ 15-16 ਕਿਲੋ ਦੁੱਧ ਚੋਇਆ ਜੀ।
ਲਓ ਵੀ ਹਾਈਟ ਕੱਦ ਦੀ ਵੀ ਵੱਛੀ ਆਪਾਂ ਤੁਹਾਨੂੰ ਦਿਖਾਉਣੇ ਆ। ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬਹੁਤ ਆ, ਰੰਗ ਬਾਜ ਆ, ਮੋਟੇ ਡੱਬ ਨੇ ਤੇ ਬਿਲਕੁਲ ਸਟੇਟ ਬਲੇਜ ਆ, ਠੀਕ ਆ ਜੀ। ਪਟਾ ਬਿਲਕੁਲ ਹੁੰਦਾ ਥੋੜਾ ਵਿੱਚ ਟੁੱਟਦਾ ਤੇ ਕੰਨ ਛੋਟਾ, ਬੋਦੀ ਵਾਲੀ ਵੱਛੀ ਆ, ਕੱਦ ਵੱਡਾ। ਸੋ ਡਿਜ਼ਾਈਨ ਚੈੱਕ ਕਰੋ ਮੇਰਾ ਭਰਾ, ਚੱਡਾ ਬਿਲਕੁਲ ਫਿਕਸ ਕੰਪੈਕਟ ਜਿਹਾ ਆਰਡਰ ਆ ਇਸ ਵੈੜ ਦਾ, ਮੁੱਠੀ ਮੁੱਠੀ ਥਾਣਾ।
ਸੰਧੂ ਸਾਹਿਬ, ਥਣ ਬਹੁਤ ਵਧੀਆ ਲੱਗਾ ਵੱਛੀ ਨੂੰ, ਹੱਥੀ ਚਵਾਈ ਵਾਲਾ ਵੀ ਆ ਤੇ ਮਸ਼ੀਨ ਵਾਲਾ ਵੀ।
ਹਾਂ ਹਾਂ,
ਚਾਲ ਚੂਲ ਵੇਖੋ ਫਿਰ ਕਿੱਡੀ ਵਧੀਆ ਵੈੜ ਦੀ।
ਲਓ ਜੀ, ਠੀਕ ਆ ਜੀ। ਸੋ ਧੀਰੀ ਆ ਕਰਮਾਂ ਵਾਲੀ, ਠੀਕ ਆ ਜੀ। ਵੈਸੇ HF ਦੇ ਵਿੱਚ ਕ੍ਰਾਸ ਬਰੀਡ ਆ, ਆਪਾਂ ਪਿਓਰ ਨਹੀਂ ਕਹਿੰਦੇ, ਠੀਕ ਆ ਜੀ। HF ਦੇ ਵਿੱਚ ਲਿਟਲ ਬਿਟ ਕ੍ਰਾਸ ਆ, ਕੁਝ ਕੁ ਪਰਸੈਂਟ ਕ੍ਰਾਸ ਆ HF ਦੇ ਵਿੱਚ। ਦੁੱਧ ਕਰਮ ਵਾਲੀ ਚੰਗਾ ਚਵਾ ਜਾਊਗੀ, ਬਾਕੀ ਕੰਪੈਕਟ ਅੱਡਰ ਦੇ ਵਿੱਚ ਆ, ਉੱਪਰੋਂ ਬਿਲਕੁਲ ਫਲੈਟ ਸਟੇਟ, ਰੰਗ ਡਿਜ਼ਾਈਨ ਚੰਗਾ। ਸੋ ਟਿੱਪਣ ਦੀ ਆਪਾਂ ਗੁਰਲਾਲ ਤੋਂ ਪੁੱਛ ਲਵਾਂਗੇ, ਬਾਕੀ ਭਾਰ ਪਿੱਛੇ ਦੀ ਕੋਈ ਮੁਸ਼ਕਲ ਨਹੀਂ।
ਟਿੱਪਣ ਸੰਧੂ ਸਾਹਿਬ ਇੱਕ ਨੰਬਰ ਹੈ, ਸ਼ਹਿਦ ਆਉਣ ਡਿਆ, ਕੋਈ ਚੱਕਰ ਨਹੀਂ, ਕੱਲ ਦੀ ਆਪਣੇ ਕੋਲ ਵੈੜ ਆਈ ਹੈ।
ਹਾਂ,
ਸਫਾਈਆਂ ਸਫਾਈਆਂ ਵੇਖੋ, ਭਾਰ ਪਿੱਛੇ ਦੀ ਗਾਰੰਟੀ ਹੋਵੇ ਜੀ।
ਬਾਕੀ ਗੁਰਲਾਲ ਚਾਰੇ ਥਾਣਾ, ਕੋਈ ਖੋੜ ਛਾਂਗ ਨਹੀਂ ਹਨਾ।
ਹਾਂਜੀ ਹਾਂ, ਕਈ ਵਾਰ ਸੰਧੂ ਸਾਹਿਬ ਮੰਕੇ ਜਿਹੇ ਲੱਗੇ ਹੁੰਦੇ ਮਗਰ ਲੇਵੇ ਦੀ ਡੰਡ ਲੈ ਜਾਂਦੀ ਸਾਰੀ।
ਆਹ ਦੇਖੋ ਜੀ, ਹਾਂ, ਕੋਈ ਮਾਸ ਮੂਸ ਨਹੀਂ ਐਕਟਰਾ ਵੀ, ਚਾਰੇ ਥਾਣਾ ਕਰਮ ਵਾਲੀ ਦੀ
ਹਾਂ, ਉਹ ਕਈ ਵਾਰ ਇੱਥੇ ਮਾਸ ਜਿਹਾ ਲੱਗਾ ਹੁੰਦਾ, ਸਾਰੇ ਲੇਵੇ ਦੀ ਬਣਤਰ ਜੀ ਦੀ ਡੰਡ ਲੈ ਜਾਂਦੀ।
ਡੰਡ ਲੱਥ ਜਾਂਦੀ ਆ।
ਹਾਂ,
ਨਹੀਂ ਚੰਗੀ ਆ ਵੱਛੀ ਓਵਰਆਲ ਜਿੰਨੀ ਆ, ਸਾਫ ਸੁਥਰੀ ਵੱਛੀ ਆ ਦੋਸਤੋ। ਦੂਜਾ ਸੂਆ ਸੂੰਦੀ ਆ, 5-4 ਦਿਨ ਹਜੇ ਲੈ ਕੇ ਜਾਊਗੀ।
ਕੋਈ ਸੰਧੂ ਸਾਹਿਬ ਇਹਨੂੰ ਮਾਸ ਨਹੀਂ, ਕੋਈ ਛਾਂਗ ਨਹੀਂ, ਬੇਫਾਇਦਾ ਵਾਫਰ ਲੱਗਾ।
ਤੇ ਗੁਰਲਾਲ ਦੇ ਦਈਏ ਕਿੰਨੇ ਦੀ?
ਸੰਧੂ ਸਾਹਿਬ ਆਪਾਂ ਤੁਹਾਨੂੰ ਪਤਾ ਗਾਂ ਉਹ ਲੈਂਦੇ ਆ ਜਿਹੜੀ ਮਨ ਨੂੰ ਲੱਗੇ ਤੇ ਚੰਗੀ ਹੋਵੇ ਤੇ ਭਾਅ ਪੜਤਾ ਹੋਵੇ ਜਾਇਜ਼।
ਆ ਆ
ਮੁੱਲ ਕਰਨ ਨੂੰ ਕਿਸੇ ਹੋਰ ਅੱਡੇ ਤੇ ਹੁੰਦੀ ਭਾਵੇਂ ਕਰ ਲੈਂਦਾ 75 ਤੇ ਭਾਵੇਂ ਕਰ ਲੈਂਦਾ 80।
ਆ
ਆਪਾਂ ਡਿਮਾਂਡ ਕਰਨੀ ਜੀ ਇਹਦੀ 70,000।
ਆ
70,000 ਚ 5,000 ਛੋਟ ਕਰ ਦਈਏ, 65,000 ਦੀ ਦੇ ਦਈਏ।
65,000 ਦੀ।
ਹਾਂਜੀ,
ਮਾਰ ਦਈਏ ਛਾਲ ਇੱਕ ਵਾਰੀ ਜਾਂਦੇ ਹੋਰ।
65,000 ਚ ਸੰਧੂ ਸਾਹਿਬ ਫਿਰ 3,000 ਹੋਰ ਮਾਰ ਦਈਏ, 62,000 ਦੀ ਵੈੜ ਦੀ।
62,000 ਦੀ।
ਹਾਂਜੀ,
ਲਓ ਵੀ 62,000 ਦੀ, ਠੀਕ ਆ ਜੀ। ਦਲੇਰ ਬਾਠ ਦੇ ਘਰ ਆਏ ਤੇ 62,000 ਦੀ ਵੈੜ ਲੈ ਕੇ ਜਾਓ, ਠੀਕ ਆ।
62,000 ਦਾ ਸੰਧੂ ਸਾਹਿਬ ਨਗੀਨਾ ਇਹ 1 ਕਿੱਲੇ ਤੋਂ ਮਿਲਣਾ ਹੈ।
ਆ ਸੋ ਵੱਛੀ ਦੋਸਤੋ ਕਿਸੇ ਪਾਸੇ ਨਹੀਂ ਖੁੰਝੀਗੀ, ਮੇਰਾ ਭਰਾ ਤਸੱਲੀ ਨਾਲ ਵੀਡੀਓ ਵੇਖ ਲਿਆ ਕਰੋ, ਠੀਕ ਆ ਜੀ। ਮਾਲ ਸਾਫ ਸੁਥਰਾ ਹੀ ਗੁਰਲਾਲ ਲੈ ਕੇ ਆਉਂਦਾ। ਵੈਸੇ ਜਿਉਂ ਆਪਾਂ ਸਟਾਰਟਿੰਗ ਤੋਂ ਵੀਡੀਓ ਅਪਲੋਡ ਕਰਨ ਲੱਗੇ ਆ, ਪਸ਼ੂ ਸਾਰੇ ਸਾਫ ਸੁਥਰੇ ਹੁੰਦੇ ਆ।
ਸੰਧੂ ਸਾਹਿਬ ਇੱਕ ਚੀਜ਼ ਚੰਗੀ ਹੋਵੇ ਤੇ ਰੇਟ ਜਾਇਜ਼ ਹੋਵੇ, ਮਿੰਟ ਲੱਗਦਾ ਵੇਖਣ ਲੱਗਿਆ।
ਹਾਂ
ਆਪਾਂ ਪਰਸੋਂ ਦੋ ਪਸ਼ੂਆਂ ਦੀ ਵੀਡੀਓ ਪਾਈ ਆ ਤੇ ਉਹ ਘੰਟੇ ਡੇਢ ਘੰਟੇ ਦੋਵੇਂ ਸੇਲ ਹੋ ਗਏ।
ਹਾਂ, ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਠੀਕ ਆ ਜੀ। ਫਿਲਹਾਲ ਹੁਣ ਰੁੱਤ ਮੌਸਮ ਜਿਹੜੀ ਗਰਮੀ ਦਾ ਹੈ, ਸੋ ਸਿਆਲ ਦੇ ਵਿੱਚ ਚਲੋ ਇਹੋ ਜਿਹੀਆਂ ਵਹਿੜਾਂ ਵੱਛੀਆਂ ਭਰਾਵਾਂ ਨੇ ਕੋਈ 80 80 85 85 ਹਜ਼ਾਰ ਦੀ ਵਿਕਰੀ ਰਹੀ ਆ। ਫਿਲਹਾਲ ਅੱਜ 62,000 ਦੀ ਵੱਛੀ ਮਿਲ ਜੂਗੀ।
ਸੰਧੂ ਸਾਹਿਬ ਅਜੇ ਵੀ ਆਪਾਂ ਚਲੋ ਆ ਬਾਹਰ ਅੰਦਰ ਜਾਂਦੇ ਆ, ਡੰਗਰ ਖਰੀਦਦੇ ਆ ਨਾ, ਅਜੇ ਵੀ 75-80 ਹਜ਼ਾਰ ਤੋਂ ਘੱਟ ਕੋਈ ਗੱਲ ਨਹੀਂ ਕਰਦਾ।
ਹਾਂ ਹਾਂ, ਨਹੀਂ ਫਿਰ ਵੇਖੋ ਗੁਰਲਾਲ, ਇੰਨੇ ਵਧੀਆ ਚੰਗੇ ਸਾਫ ਸੁਥਰੇ ਪਸ਼ੂ ਦੀ ਸਾਂਭ ਸੰਭਾਲ ਦਾ ਮੁੱਲ ਵੀ ਮੰਗਣਾ ਅਗਲੇ ਨੇ।
ਹਾਂ ਹਾਂਜੀ, ਹੁਣ ਸੰਧੂ ਸਾਹਿਬ ਆਪਾਂ 62,000 ਦੀ ਜੱਸ ਨੂੰ ਆਖੀ, ਆਪਾਂ ਨੂੰ ਮੁੱਲ ਤੇ ਕਿਸੇ ਨਹੀਂ ਫੜਾਤੀ, ਪਰ ਜੇ ਕਮਾਈ ਜਾਇਜ਼ ਰੱਖਾਂਗੇ ਤਾਂ ਮਾਲ ਵਿਕਦਾ ਜਾਂਦਾ।
ਹਾਂ, ਵੇਖਦਾ ਜਾਂਦਾ। ਲਓ ਵੀ ਪਾ ਲਿਓ ਹੱਥ ਦੋਸਤੋ, ਵੱਛੀ ਬਹੁਤ ਪਿਆਰੀ ਆ।
ਹਾਂਜੀ,
ਸੋ ਵਾਧਾ ਕਰੇ ਕਿਸੇ ਭਰਾ ਨੂੰ, ਵੱਛੀ ਬਹੁਤ ਵਧੀਆ, ਠੀਕ ਆ ਜੀ। ਇੱਕ ਇੱਧਰ ਆਪਾਂ ਤੁਹਾਨੂੰ ਐਂਡ ਦੇ ਵਿੱਚ ਵੈੜ ਦਿਖਾਉਂਦੇ ਆ, ਸਾਹੀਵਾਲ ਦੇ ਸ਼ੌਕੀਨ ਭਰਾਵਾਂ ਦੇ ਲਈ ਤੋਹਫਾ ਹੈ। ਜਾਇਜ਼ ਰੇਟ ਰਹੂਗਾ, ਸੂਈ ਤਾਜੀ ਸੱਜਰ ਆ, ਨਾਲ ਬੱਚਾ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ। ਆਹ ਬੱਚਾ ਜੇ ਮਗਰੇ ਦੇ। ਇਹ ਅੱਜ ਗੁਰਲਾਲ ਕਿੰਨਾ, 5-7 ਦਿਨਾਂ ਦੀ,
ਇਹਨੂੰ ਸੰਧੂ ਸਾਹਿਬ ਅੱਜ 9-10 ਦਿਨ ਹੋ ਗਏ ਸੂਈ ਨੂੰ, 9 ਕਿਲੋ ਦੁੱਧ ਦੇ ਥੱਲੇ ਤਿਆਰ ਜੇ।
9-10 ਕੁ ਦਿਨ। ਲਓ ਵੀ 9 ਕਿਲੋ ਦੁੱਧ ਤੇ 9-10 ਦਿਨਾਂ ਦੀ ਸੂਈ ਆ। ਤੇ ਸੂਬਿਆਂ ਦੇ ਵਿੱਚ ਵੀ ਦੂਜਾ ਗਜਾਬ ਦੀ ਤੀਜਾ ਦੂਜਾ ਸੂਬਾ।
ਸੂਆ ਸੰਧੂ ਸਾਹਿਬ ਦੂਜਾ, ਰਾਜੀ ਰੂਜੀ ਚੰਗੀ ਹੈ।
ਹਾਂ
ਥਣ ਤੇ ਸੰਧੂ ਸਾਹਿਬ ਇਹ ਗੱਲ ਮੱਝਾਂ ਨੂੰ ਨਹੀਂ ਹੁੰਦਾ ਜਿਹੋ ਜਿਹਾ ਨੂੰ ਲੱਗਾ।
ਹਾਂ, ਇਹਨਾਂ ਕਰਮਾਂ ਵਾਲੀਆਂ ਨੂੰ ਵੀ ਬਖਸ਼ਿਸ਼ ਆ ਬਰੀਡ ਦੇ ਹਿਸਾਬ ਨਾਲ।
ਹਾਂ
ਵਹਿੜਾਂ ਨੂੰ ਥਣ ਬਹੁਤ ਵਧੀਆ ਚੰਗੀ ਕੁਆਲਿਟੀ ਵਾਲਾ ਹੀ ਆਉਂਦਾ, ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਹੁੰਦਾ।
ਹਾਂ
ਸੋ ਝਾਲਰ ਗਲ ਕੰਬਲ ਦੋਸਤੋ, ਲੰਬਾ ਧੁੰਨ ਬੰਨ, ਬਾਕੀ ਪ੍ਰੋਪਰ ਪਿੱਠ ਪੁੜਾ ਤੁਸੀਂ ਵੇਖ ਸਕਦੇ ਜੇ। ਸਾਹੀਵਾਲ ਦੇ ਸ਼ੌਕੀਨ ਭਰਾਵਾਂ ਦੇ ਲਈ ਆ ਵੀ ਜਿਹੜੇ ਵੀਰ ਸ਼ੌਂਕ ਰੱਖਦੇ ਆ ਵੀ ਸਾਹੀਵਾਲ ਵੈੜ।
ਸੰਧੂ ਸਾਹਿਬ ਜਿੰਨੇ ਦੀਆਂ ਲੋਕ ਸਾਹੀਵਾਲ ਵੱਛੀਆਂ ਦਿੰਦੇ ਨਾ ਇਸ ਤਰ੍ਹਾਂ, ਓਨੇ ਦੀ ਆਪਾਂ ਅੱਜ ਗਾਂ ਦੇ ਦੇਣੀ ਹੈ।
ਹਾਂ ਹਾਂ ਠੀਕ ਆ,
ਇਹ ਮੁੱਲ 'ਚ ਜੰਗ ਲੱਗਾ ਜੀ, ਉਤਰਾ ਕੋਈ ਨਹੀਂ ਜੇ ਲੱਗਾ ਸੀ।
ਹਾਂ ਠੀਕ ਆ, ਠੀਕ ਆ, ਠੀਕ ਆ ਜੀ।
ਹਾਂ ਹਾਂ, ਫੜ ਲਓ ਫੜ ਲਓ ਜਿਹੜੀ।
ਹਾਂ ਬਿਲਕੁਲ।
ਸੰਧੂ ਸਾਹਿਬ ਨੂੰ ਮੰਗਾ ਪਾਉਣ ਦੀ ਨਹੀਂ ਲੋੜ ਕਰਮ ਵਾਲੀ ਨੂੰ, ਇਸ ਤਰ੍ਹਾਂ ਹੀ ਬਹਿ ਜਾਓ, ਕੋਈ ਚੱਕਰ ਨਹੀਂ, ਕੱਖ ਨਹੀਂ ਜਾਂਦੀ, ਮੋਟੀ ਚਵਾਈ ਜੀ।
ਵੀ ਧੀਰੀ ਆ। ਲਓ ਵੀ ਠੀਕ ਆ ਜੀ, ਕੋਈ ਭਰਾ ਇਹ ਨਾ ਆਖੇ ਵੀ ਸਾਹੀਵਾਲ ਵੈੜ ਆ ਤਾਂ ਕੋਈ ਗਰਮ ਸ਼ਰਤ ਆ।
ਹਾਂ,
ਬੱਚਾ ਛੱਡ ਕੇ ਇਸੇ ਤਰ੍ਹਾਂ ਬਹਿ ਜਾਓ, ਬੰਗਾ ਜੂਟ ਪਾਉਣ ਦੀ ਲੋੜ ਨਹੀਂ।
ਬੱਚਾ ਛੱਡ ਕੇ ਉਸੇ ਵੇਲੇ ਬਹਿ ਜਾਓ, ਕੋਈ ਚੱਕਰ ਨਹੀਂ, ਕੱਖ ਨਹੀਂ ਆਂਦੀ।
ਤੇ ਥਣ ਚਾਰੇ ਆ ਕਰਮਾਂ ਵਾਲੀ ਦੇ, ਠੀਕ ਆ ਜੀ। ਥੋੜਾ ਜਿਹਾ ਬੱਚਾ ਆਪਾਂ ਦੂਰ ਬੰਨਿਆ, ਉਹਦੇ ਕਰਕੇ ਪਸ਼ੂ ਮਾੜਾ ਜਿਹਾ ਕਰਦਾ ਥੋੜਾ ਜਿਹਾ ਬੱਚਾ ਆ। ਤੁਸੀਂ ਵੇਖੋ ਮੇਲ ਕਾਫ ਆ।
ਬੱਚੇ ਦਾ ਬੜਾ ਕਰਦੀ ਸੰਧੂ ਸਾਹਿਬ ਇਹ।
ਹਾਂ, ਇਹ ਗੁਰਲਾਲ 9 ਕਿਲੋ ਦੁੱਧ, ਬਾਕੀ ਹੈ ਵਹਿੜ ਆ ਕਰਮਾਂ ਵਾਲੀ, ਪਰ ਮਹਿਸੂਸ ਹੈ ਵੀ ਮੱਝ ਹੀ ਆ ਗਈ ਹੈ।
ਸੰਧੂ ਸਾਹਿਬ ਜੇ ਕੋਈ ਭੈਣ ਭਰਾ ਆਣ ਕੇ ਚੋਂਦਾ ਫਿਰ 9 ਆ, ਜੇ ਕੋਈ ਆਨਲਾਈਨ ਮੰਗਾਉਂਦਾ 8 ਤੇ ਮੰਗਾ ਲੇ, ਦੁੱਧ ਦਾ ਮੱਝ ਵਰਗਾ ਹੀ ਜੇ ਚੱਟਾ।
ਹਾਂ ਹਾਂ ਹਾਂ, ਤੇ ਕੀ ਪੜਤਾ?
ਹਾਂ, 40,000 ਕਰ ਲਈਏ,
40 ਕਰ ਲਓ ਮਾਲਕੋ, 42 ਕਰ ਲਓ, 35 ਕਰ ਲਓ, 38 ਕਰ ਲਓ, ਦੇਣੀ ਕਿੰਨੇ ਦੀ ਆਪਾਂ?
35 ਦੀ ਦੇ ਦਈਏ।
ਨਹੀਂ, 35 ਥੋੜੀ ਕਰ ਦਈਏ, ਲਾਗੇ ਲਾਈਏ, ਇੱਕੋ ਗੱਲ ਹੀ।
ਜੈਸ ਨੋ 32,000 ਦੀ ਦੇ ਦਾਂਗੇ ਸੰਧੂ ਸਾਹਿਬ, 20-20,000 ਦੀਆਂ, 25-25,000 ਦੀਆਂ 6,000 ਦੀਆਂ ਵੱਛੀਆਂ ਵੇਚ ਜਾਂਦੀਆਂ।
ਹਾਂ, ਲਓ ਵੀ 32,000 ਦੀ, ਠੀਕ ਆ ਜੀ। ਸੋ 32,000 ਦੀ ਵੈੜ ਤਾਜੀ ਸੂਈ ਏ, ਸੂਆ ਸਾਲ ਪਰ ਮੇਰਾ ਵੀਰ ਵੀ ਅੱਖਾਂ ਮੀਚ ਕੇ ਚੋਵੋ, ਠੀਕ ਆ ਜੀ, ਤਸੱਲੀ ਨਾਲ ਸੇਵਾ ਕਰੋ।
ਸੰਧੂ ਸਾਹਿਬ ਵਧੀਆ ਝੋਨੇ ਲਵਾਉਂਦੀ ਆ, ਜਿਹਨਾਂ ਭੈਣ ਭਰਾ ਕੋਈ ਮੱਝ ਨਹੀਂ ਲੈ ਸਕਦਾ, ਇਹ ਮੱਝ ਹੀ ਆ।
ਤੇ ਹਾਂ, ਮੱਝ ਹੀ ਮੱਝ ਆ।
ਹਾਂ,
ਲਓ ਵੀ ਠੀਕ ਆ ਜੀ, 32,000 ਦਾ ਪੜਤਾ, ਬਿਲਕੁਲ ਜਾਇਜ਼ ਰੇਟ ਆ, ਠੀਕ ਆ ਜੀ। ਥਣ ਲੰਬਾ, ਮੁੱਠੀ ਆ, ਕੋਈ ਫੋੜ ਛਾਂਗ ਨਹੀਂ ਗੀ। ਬਾਕੀ ਪੂਰੀ ਭਾਰੀ ਬਣਤਰ ਦੀ, ਬਿਲਕੁਲ ਸੋਹਣਾ ਪਿੱਠ ਪੁੜਾ ਤੇ ਗੋਲਾ ਗਾਲਾ ਬਹੁਤ ਆ ਵੱਛੀ ਨੂੰ। ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ, ਜਸਟ ਓਨਲੀ ਫੋਰ 32,000 ਦੀ। ਤੇ ਇੱਧਰ ਜਿਹੜੀਆਂ ਆਪਾਂ ਤੁਹਾਨੂੰ ਦੋਸਤੋ ਦੋ ਐਨੀਮਲ ਦਿਖਾਤੇ ਆ, ਇੱਕ ਨੀਲੀ ਰਾਵੀ ਦੀ ਮੱਝ ਦਿਖਾਈ ਆ, 12 ਲੀਟਰ ਤੋਂ ਸਟਾਰਟਿੰਗ ਆ, ਬੌਲਾ ਘੱਟੋ ਘੱਟ ਵੀ 15-14 ਲੀਟਰ ਦੁੱਧ ਨੂੰ ਲਾਊ ਟੱਕਰ। ਸੋ ਇਹ ਅੱਜ ਤਿੰਨੇ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਫੋਰ ਸੇਲ ਆ, ਠੀਕ ਆ ਜੀ। ਕਰ ਲਿਓ ਕੰਟੈਕਟ, ਸੰਪਰਕ। ਤੇ ਇੱਕ ਗੁਰਲਾਲ ਨੰਬਰ ਆਪਣੇ ਕਰਦੇ ਸਾਂਝੇ।
ਨੰਬਰ ਹੈਗਾ ਸੰਧੂ ਸਾਹਿਬ 9779259006, 9779259006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਆ ਜੀ,
ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਜਿੰਨੇ ਵੀ ਕਿਸੇ ਨੇ ਪਸ਼ੂ ਖਰੀਦਣਾ, ਆਣ ਕੇ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਆਨਲਾਈਨ ਮੰਗਾਉਂਦਾ, ਜਿਹੜੀਆਂ ਗੱਲਾਂ ਦੱਸੀਆਂ ਉਹਨਾਂ ਦੇ ਆਪਾਂ ਪ੍ਰੋਪਰ ਪੂਰੇ ਦੱਸਾਂਗੇ, ਕੋਈ ਗੱਲ ਨਹੀਂ ਹੋਈ।
ਬਿਲਕੁਲ ਜੀ, ਬਿਲਕੁਲ ਠੀਕ ਆ ਜੀ।
ਹਾਂ।
ਸੋ ਕਿਸੇ ਤਰ੍ਹਾਂ ਦਾ ਕੋਈ ਕਿਸਾਨ ਵੀਰੋ ਉਲਾਂਭੇ ਵਾਲੀ ਗੱਲ ਨਹੀਂ ਗੀ, ਰੂਟੀਨ ਦੇ ਵਿੱਚ ਹੀ ਕੰਮ ਹੁੰਦਾ, ਠੀਕ ਆ ਜੀ। ਜਿਹੜਾ ਭਰਾ ਆਨਲਾਈਨ ਖਰੀਦਣਾ ਚਾਹੁੰਦਾ, ਅੱਖਾਂ ਮੀਚ ਕੇ ਆਨਲਾਈਨ ਵੀ ਸੌਦਾ ਕਰ ਲਿਆ ਜੀ। ਅਦਰਵਾਈਜ਼ ਇੱਥੇ ਆਣ ਕੇ ਕਿਸੇ ਭਰਾ ਨੇ ਤਸੱਲੀ ਕਰਕੇ ਖਰੀਦਣਾ ਤੇ ਮੋਸਟ welcome, ਇੱਥੇ ਵਿਜ਼ਿਟ ਕਰੋ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।